ਸਟਾਰਟ। ਭਾਰਤ ਯੂਰਪੀਅਨ ਯੂਨੀਅਨ ਅਤੇ ਹੋਰ ਵੱਖ-ਵੱਖ ਦੇਸ਼ਾਂ ਨਾਲ ਹੋਏ ਵਪਾਰਕ ਸਮਝੌਤਿਆਂ ਨਾਲ ਜਿਥੇ ਆਉਣ ਵਾਲੇ ਸਮੇਂ ਵਿੱਚ ਭਾਰਤ ਦੀ ਵਧਦੀ ਹੋਈ ਸੰਭਾਵੀ ਸ਼ਕਤੀ ਨੂੰ ਦੇਖਿਆ ਜਾ ਸਕਦਾ ਹੈ, ਉਥੇ ਕਈ ਦੇਸ਼ਾਂ ਨਾਲ ਭਾਰਤ ਦੇ ਹੋਏ ਸੁਰੱਖਿਆ ਸਮਝੌਤਿਆਂ ਦੀ ਵੀ ਆਪਣੀ ਵੱਡੀ ਅਹਿਮੀਅਤ ਹੈ। ਪਿਛਲੀ ਸਦੀ ਵਿੱਚ ਸੰਸਾਰ ਦੀ ਦੂਸਰੀ ਵੱਡੀ ਜੰਗ ਵਿੱਚ ਭਾਰਤ ਨੇ ਅਹਿਮ ਰੋਲ ਅਦਾ ਕੀਤਾ ਸੀ। ਉਸ ਸਮੇਂ ਹਾਲਾਤ ਬਿਲਕੁਲ ਵੱਖਰੇ ਸਨ। ਭਾਰਤ ਉਸ ਸਮੇਂ ਅੰਗਰੇਜ਼ਾਂ ਦਾ ਗ਼ੁਲਾਮ ਸੀ। ਭਾਰਤੀਆਂ ਕੋਲ ਕੋਈ ਵੀ ਵੱਡਾ ਫ਼ੈਸਲਾ ਲੈਣ ਲਈ ਆਪਣੀ ਮਰਜ਼ੀ ਨਹੀਂ ਸੀ। ਬਰਤਾਨੀਆ ਸਰਕਾਰ ਹੀ ਇਸ ਮਹਾਨ ਦੇਸ਼ ਲਈ ਵੱਡੇ ਫ਼ੈਸਲੇ ਲੈਂਦੀ ਸੀ। ਦੂਸਰੇ ਵੱਡੇ ਯੁੱਧ ਵਿੱਚ ਜਿਥੇ ਯੂਰਪ ਦੇ ਦੇਸ਼ ਜਰਮਨੀ ਅਤੇ ਇਟਲੀ ਇੱਕ ਪਾਸੇ ਸਨ, ਉਥੇ ਏਸ਼ੀਆ ਵਿੱਚ ਉਨ੍ਹਾਂ ਦਾ ਭਾਈਵਾਲ ਜਪਾਨ ਸੀ। ਦੂਸਰੇ ਪਾਸੇ ਯੂਰਪ ਦੇ ਬਹੁਤੇ ਮੁਲਕਾਂ ਦੇ ਨਾਲ ਅਮਰੀਕਾ ਵੀ ਇਸ ਯੁੱਧ ਵਿੱਚ ਸ਼ਾਮਿਲ ਹੋ ਗਿਆ ਸੀ। ਸੋਵੀਅਤ ਯੂਨੀਅਨ (ਰੂਸ) ਬਹੁਤ ਵਿਸ਼ਾਲ ਦੇਸ਼ ਸੀ, ਜਿਸ ਦੀਆਂ ਸਰਹੱਦਾਂ ਯੂਰਪ ਤੋਂ ਲੈ ਕੇ ਏਸ਼ੀਆ ਤੱਕ ਫੈਲੀਆਂ ਹੋਈਆਂ ਸਨ। ਉਹ ਵੀ ਬਹੁਤੇ ਯੂਰਪੀਅਨ ਦੇਸ਼ਾਂ ਅਤੇ ਅਮਰੀਕਾ ਵਾਲੀ ਧਿਰ ਨਾਲ ਸੰਸਾਰ ਜੰਗ ਵਿੱਚ ਸ਼ਾਮਿਲ ਸੀ। ਇਸ ਜੰਗ ਵਿੱਚ ਬਰਤਾਨੀਆ ਨੇ ਭਾਰਤ ਨੂੰ ਆਪਣੇ ਵੱਲੋਂ ਜੰਗ ਵਿੱਚ ਸ਼ਾਮਿਲ ਕਰਨ ਦਾ ਐਲਾਨ ਕਰ ਦਿੱਤਾ ਸੀ, ਕਿਉਂਕਿ ਦੇਸ਼ ਬਰਤਾਨੀਆ ਦਾ ਗ਼ੁਲਾਮ ਸੀ। ਉਸ ਸਮੇਂ ਦੇਸ਼ ਦੀ ਆਜ਼ਾਦੀ ਦੀ ਲੜਾਈ ਵੀ ਸਿਖਰਾਂ ਉੱਤੇ ਸੀ। ਰੈਡੀ ਸਟਾਰਟ। ਇੱਥੇ ਵੱਡੇ ਸਿਆਸੀ ਆਗੂਆਂ ਨੇ ਇਸ ਅੰਗਰੇਜ਼ੀ ਫ਼ੈਸਲੇ ਖ਼ਿਲਾਫ਼ ਵੱਡੀ ਆਵਾਜ਼ ਉਠਾਈ ਸੀ, ਪਰ ਅੰਗਰੇਜ਼ਾਂ ਨੂੰ ਵੱਡੀ ਭਰਤੀ ਦੀ ਲੋੜ ਸੀ, ਜਿਸ ਦੀ ਪੂਰਤੀ ਭਾਰਤ ਵਿੱਚੋਂ ਹੀ ਕੀਤੀ ਜਾ ਸਕਦੀ ਸੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਇੱਕ ਪ੍ਰਭੂਸੱਤਾ ਸੰਪੰਨ ਇਕਾਈ ਦੇ ਤੌਰ ਉੱਤੇ ਉੱਭਰਿਆ। ਡੰਡੀ। ਵੰਡ ਹੋਣ ਦੇ ਨਾਲ-ਨਾਲ ਉਸ ਨੂੰ ਇੱਕ ਪਾਸੇ ਤਾਂ ਪਾਕਿਸਤਾਨ ਦੀ ਚੁਣੌਤੀ ਪੇਸ਼ ਆਈ, ਜਿਸ ਦੀ ਮਦਦ ਕੁਝ ਮੁਸਲਿਮ ਦੇਸ਼ ਅਤੇ ਖਾਸ ਤੌਰ ਉੱਤੇ ਅਮਰੀਕਾ ਕਰ ਰਿਹਾ ਸੀ। ਡੰਡੀ। ਕੁਝ ਸਾਲਾਂ ਬਾਅਦ ਹੀ ਚੀਨ ਨੇ ਵੀ ਭਾਰਤ ਦੀ ਜ਼ਮੀਨ ਉੱਤੇ ਆਪਣਾ ਦਾਅਵਾ ਠੋਕਦਿਆਂ ਇਸ ਨਾਲ ਲੜਾਈ ਵਿੱਢ ਲਈ ਸੀ ਅਤੇ 1962 ਦੀ ਜੰਗ ਵਿੱਚ ਭਾਰਤ ਨੂੰ ਚੀਨ ਤੋਂ ਨਮੋਸ਼ੀਜਨਕ ਹਾਰ ਦਾ ਮੂੰਹ ਦੇਖਣਾ ਪਿਆ ਸੀ। ਡੰਡੀ। ਅੱਜ ਦੁਨੀਆ ਦਾ ਨਕਸ਼ਾ ਪੂਰੀ ਤਰ੍ਹਾਂ ਬਦਲਿਆ ਹੋਇਆ ਦਿਖਾਈ ਦਿੰਦਾ ਹੈ। ਜਿੱਥੇ ਪਹਿਲਾਂ ਅਮਰੀਕਾ ਅਤੇ ਸੋਵੀਅਤ ਯੂਨੀਅਨ ਸ਼ਕਤੀਸ਼ਾਲੀ ਦੇਸ਼ਾਂ ਵਜੋਂ ਉੱਭਰੇ ਸਨ, ਉੱਥੇ ਹੁਣ ਚੀਨ ਦਾ ਵੱਡਾ ਉਭਾਰ ਵੀ ਦੇਖਿਆ ਜਾ ਸਕਦਾ ਹੈ, ਜੋ ਭਾਰਤ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਡੰਡੀ। ਚੀਨ ਆਪਣੇ ਗਵਾਂਢੀ ਦੇਸ਼ਾਂ ਦੀਆਂ ਧਰਤੀਆਂ ਉੱਤੇ ਆਪਣਾ ਦਾਅਵਾ ਜਤਾਉਣ ਦੇ ਨਾਲ-ਨਾਲ ਸਮੁੰਦਰਾਂ ਦੇ ਵੱਡੇ ਹਿੱਸੇ ਉੱਤੇ ਵੀ ਆਪਣਾ ਦਾਅਵਾ ਜਤਾਉਣ ਲੱਗਾ ਹੋਇਆ ਹੈ, ਜੋ ਕਿ ਪਾਣੀਆਂ ਦੇ ਕੌਮਾਂਤਰੀ ਨੇਮਾਂ ਦੇ ਵਿਰੁੱਧ ਹੈ। ਡੰਡੀ। ਇਸ ਨਾਲ ਅਮਰੀਕਾ, ਆਸਟ੍ਰੇਲੀਆ, ਜਾਪਾਨ ਅਤੇ ਬਹੁਤ ਸਾਰੇ ਯੂਰਪੀਅਨ ਮੁਲਕ ਚਿੰਤਾਵਾਨ ਦਿਖਾਈ ਦਿੰਦੇ ਹਨ ਅਤੇ ਵੱਖ-ਵੱਖ ਬਣੇ ਕੌਮਾਂਤਰੀ ਸੰਗਠਨਾਂ ਰਾਹੀਂ ਜ਼ਾਹਿਰਾ ਤੌਰ ਉੱਤੇ ਆਪਣੀਆਂ ਨੀਤੀਆਂ ਘੜਨ ਲਈ ਮਜਬੂਰ ਹਨ। ਡੰਡੀ। ਭਾਰਤ ਨੇ ਵੀ ਹਿੰਦ ਪ੍ਰਸ਼ਾਂਤ ਸਾਗਰ ਵਿੱਚ ਚੀਨੀ ਵਿਸਥਾਰਵਾਦ ਨੂੰ ਲੈ ਕੇ ਇਹਨਾਂ ਮੁਲਕਾਂ ਨਾਲ ਰੱਖਿਆ ਸੰਬੰਧੀ ਹੁਣ ਤੱਕ ਅਨੇਕਾਂ ਸਮਝੌਤੇ ਕੀਤੇ ਹਨ। ਡੰਡੀ।